ਵਚਨ ਦੇ ਵਿੱਚ ਲਿਖਿਆ, ਜਿਹੜੀ ਪੌਣ ਸੀਗੀ ਉਹ ਥੰਮ ਗਈ।
ਅਤੇ ਵੱਡਾ ਚੈਨ ਹੋ ਗਿਆ।
ਤਾਂ ਵੱਡਾ ਚੈਨ ਹੋ ਗਿਆ ਉੱਥੇ। ਹਾਂਜੀ।
ਉਸਨੇ ਉਹਨਾਂ ਨੂੰ ਕਿਹਾ।
ਤਾਂ ਯਿਸੂ ਮਸੀਹ ਨੇ ਉਹਨਾਂ ਨੂੰ ਕਿਹਾ,
ਤੁਸੀਂ ਕਿਉਂ ਡਰਦੇ ਹੋ?
ਕਿਉਂਕਿ ਉਹ ਡਰ ਗਏ ਸੀਗੇ। ਅਸੀਂ ਡਰ ਕਿੱਦਾਂ ਜਾਂਦੇ ਆ? ਕਿਉਂਕਿ ਜਦੋਂ ਸਾਡੇ ਕੋਲ ਦਲੇਰੀ ਦਾ ਆਤਮਾ ਨਹੀਂ ਹੁੰਦਾ, ਤੇ ਵਚਨ ਦੇ ਵਿੱਚ ਲਿਖਿਆ ਕਿ ਮੈਂ ਤੁਹਾਨੂੰ ਕੀ ਦਿੱਤਾ ਹੈ?
ਦਲੇਰੀ ਦਾ ਆਤਮਾ।
ਦਲੇਰੀ ਦਾ ਆਤਮਾ ਦਿੱਤਾ ਹੈ। ਤੇ ਹੁਣ ਚੇਲੇ ਡਰ ਗਏ। ਡਰ ਕਿਉਂ ਗਏ? ਹੁਣ ਦੇਖਣਾ ਜਰਾ ਅਗਲੀ ਗੱਲ। ਹਾਂਜੀ।
ਅਜੇ ਤੁਹਾਨੂੰ ਨਿਹਚਾ ਨਹੀਂ ਆਈ?
ਯਿਸੂ ਮਸੀਹ ਨੇ ਕਿਹਾ, ਤੁਹਾਨੂੰ ਨਿਹਚਾ ਨਹੀਂ ਆਈ ਯਾਰ? ਤੁਸੀਂ ਮੈਨੂੰ ਵੇਖਿਆ, ਮੈਂ ਅੰਨ੍ਹਿਆਂ ਨੂੰ ਠੀਕ ਕੀਤਾ, ਮੈਂ ਕੋਹੜੀਆਂ ਨੂੰ ਚੰਗੇ ਕੀਤਾ, ਮੈਂ ਬਿਮਾਰਾਂ ਨੂੰ ਚੰਗੇ ਕੀਤਾ, ਮੈਂ ਲੋਕਾਂ ਨੂੰ ਉਪਦੇਸ਼ ਦਿੱਤਾ। ਤਾਂ ਯਿਸੂ ਮਸੀਹ ਨੇ ਉਹਨੂੰ ਕਿਹਾ, ਤੁਹਾਨੂੰ ਹਜੇ ਨਿਹਚਾ ਨਹੀਂ ਹੋਈ? ਕਮਾਲ ਹੈ, ਤੁਸੀਂ ਡਰ ਗਏ। ਤਾਂ ਦੇਖੋ ਪ੍ਰਭੂ ਦਾ ਵਚਨ ਕੀ ਸਾਨੂੰ ਸਮਝਾਉਂਦਾ, ਇੱਕ ਬਹੁਤ ਖਾਸ ਭੇਤ ਹੈ। ਹਾਂਜੀ।
ਤਾਂ ਉਹਨਾਂ ਨੇ ਡਾਢਾ ਭੈ ਖਾਧਾ।
ਤਾਂ ਉਹਨਾਂ ਨੇ ਬਹੁਤ ਭੈ ਖਾਧਾ। ਅਗਲੀ ਗੱਲ।
ਅਤੇ ਆਪੋ ਵਿੱਚ ਕਹਿਣ ਲੱਗੇ।
ਆਪੋ ਵਿੱਚ ਉਹ ਕਹਿਣ ਲੱਗੇ, ਇਹ ਕੌਣ ਆ?
ਇਹ ਕੌਣ ਹੈ?
ਉਹਨਾਂ ਨੇ ਪਹਿਲਾਂ ਨਹੀਂ ਪਤਾ ਕੌਣ ਆ। ਹੈਲੋ, ਪਹਿਲਾਂ ਨਹੀਂ ਪਤਾ ਕੌਣ ਹੈ, ਪਰ ਅੱਜ ਕਿਉਂ ਕਹਿ ਰਹੇ ਇਹ ਕੌਣ ਹੈ? ਕਿਉਂਕਿ ਅੱਜ ਉਹਨਾਂ ਨੇ ਇੱਕ ਹੋਰ ਚਮਤਕਾਰ ਨੂੰ ਦੇਖਿਆ, ਇੱਕ ਹੋਰ ਮੌਜਜ਼ਾ ਦੇਖਿਆ, ਜਿਹਦੇ ਨਾਲ ਕੰਨ ਆ। ਜਦੋਂ ਉਹਨੇ ਝੀਲ ਦੇ ਨਾਲ ਗੱਲ ਕੀਤੀ, ਜਦੋਂ ਉਹਨੇ ਹਵਾਵਾਂ ਦੇ ਨਾਲ ਗੱਲ ਕੀਤੀਆਂ, ਜਦੋਂ ਉਹਨੇ ਸਮੁੰਦਰ ਜਿਹੜਾ ਸ਼ਾਂਤ ਕੀਤਾ, ਜਦੋਂ ਉਹਨੇ ਝੀਲ ਨੂੰ ਸ਼ਾਂਤ ਕੀਤਾ, ਤੇ ਉਹ ਹੈਰਾਨ ਰਹਿ ਗਏ। ਕੌਣ ਹੈ ਕਹਿੰਦੇ, ਇਹਦੀ ਗੱਲ ਕੌਣ ਮੰਨਦਾ ਹੈ? ਲਿਖਿਆ ਬਾਣੀ ਦੇ ਅੰਦਰ, ਕੁਦਰਤਾਂ, ਹਕੂਮਤਾਂ ਤੇ ਰਿਆਸਤਾਂ ਸਭ ਯਿਸੂ ਮਸੀਹ ਦੇ ਅਧੀਨ ਨੇ। ਇਸ ਲਈ ਯਿਸੂ ਮਸੀਹ ਦੇ ਜਿਹੜੀ ਕੁਦਰਤ ਸੀਗੀ, ਉਹਨੂੰ ਅਧੀਨ ਦੇਖ ਕੇ ਉਹਨਾਂ ਦੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ। ਕਹਿੰਦੇ, ਹੈਂ, ਦਬਕਾ ਮਾਰਿਆ, ਝੀਲ ਦੇ ਨਾਲ ਗੱਲ ਕੀਤੀ ਆ ਸਾਡੇ ਗੁਰੂ ਨੇ। ਕਹਿੰਦਾ, ਕੌਣ ਹੈ? ਕੌਣ ਹੈ ਇਹ? ਅਗਲੀ ਗੱਲ।
ਕਿ ਪੌਣ ਅਤੇ ਝੀਲ ਵੀ ਉਹਦੀ ਮੰਨ ਲੈਂਦੇ ਹਨ।
ਹਾਂ, ਇੱਥੋਂ ਹੈਰਾਨ ਸੀਗੇ ਉਹ, ਪਰੇਸ਼ਾਨ ਸੀਗੇ। ਕਹਿੰਦੇ, ਪੌਣ ਵੀ, ਵਾਓ, ਝੀਲ ਵੀ ਇਹਦੀ ਗੱਲ ਮੰਨਦੇ ਆ, ਕੌਣ ਹੈ ਇਹ? ਮੈਨੂੰ ਦੱਸੋ ਤੁਸੀਂ ਅੱਜ ਜਿਹਦੇ ਕੋਲ ਆਏ ਹੋ ਕੌਣ ਹੈ? ਬੋਲੋ, ਪਰਮੇਸ਼ਵਰ ਦਾ ਪੁੱਤਰ ਹੈ ਅਤੇ ਸਾਡਾ ਮੁਕਤੀ ਦਾਤਾ ਹੈ। ਸੋ ਆਪਾਂ ਦੇਖ ਰਹੇ ਹਾਂ, ਜਿਸ ਦੇ ਮੇਜ਼ ਦੇ ਉੱਤੇ ਅੱਜ ਅਸੀਂ ਹੱਥ ਵਧਾ ਕੇ ਪੀਣਾ ਆ, ਜਿਸ ਮੇਜ਼ ਦੇ ਉੱਤੋਂ ਅਸੀਂ ਹੱਥ ਵਧਾ ਕੇ ਖਾਣਾ, ਉਹ ਕੌਣ ਹੈ?
ਜਿਸ ਮੇਜ਼ ਦੇ ਉੱਤੋਂ ਅੱਜ ਅਸੀਂ ਪੀਣ ਵਾਸਤੇ ਇਕੱਤਰ ਹੋ ਰਹੇ ਹਾਂ, ਅੱਜ ਅਸ਼ਾਰਬਾਨੇ ਹੈ। ਮੈਂ ਤੁਹਾਨੂੰ ਦਿਖਾ ਰਿਹਾ ਸੀ ਉਹਦੀ ਇੱਕ ਤਸਵੀਰ, ਉਹਦਾ ਇੱਕ ਹਿੱਸਾ, ਕਿ ਉਹਦਾ ਨਾਮ ਯਿਸੂ ਮਸੀਹ ਹੈ ਤੇ ਉਹ ਪਰਮੇਸ਼ਵਰ ਦਾ ਪੁੱਤਰ ਹੈ ਤੇ ਅੱਜ ਉਸ ਦੇ ਲਹੂ ਦੇ ਦੁਆਰਾ ਪਾਪਾਂ ਦੀ ਮਾਫੀ ਹੈ। ਅੱਜ ਉਸ ਦੇ ਲਹੂ ਦੇ ਦੁਆਰਾ ਹਰ ਬੰਦੇ ਨੂੰ ਸ਼ਾਂਤੀ ਹੈ, ਆਨੰਦ ਹੈ। ਅੱਜ ਯਿਸੂ ਮਸੀਹ ਦੇ ਲਹੂ ਦੇ ਦੁਆਰਾ ਅਸੀਂ ਉਹਦੀ ਬਰਕਤ ਨੂੰ ਹਾਸਲ ਕਰਨਾ ਹੈ। ਆਪਾਂ ਦੇਖਾਂਗੇ ਇੱਕ ਦੋ ਆਇਤਾਂ ਉਹਦੇ ਲਹੂ ਦੇ ਉੱਤੇ, ਧਿਆਨ ਕਰਿਓ ਜਰਾ। ਪਹਿਲਾ ਕਰੰਥੀਆ ਦੇ ਵਿੱਚ ਆਓ, ਆਪਾਂ ਦੇਖਦੇ ਹਾਂ ਪ੍ਰਭੂ ਦੇ ਵਚਨ ਨੂੰ। 11 ਉਹਦੀ 23 ਤੋਂ 26 ਤੱਕ ਬੜੀਆਂ ਖਾਸ ਆਇਤਾਂ ਨੇ। ਹਾਂਜੀ, ਆਪਾਂ ਦੇਖਿਆ ਉਹ ਪੁੱਛਦੇ ਸੀ ਕੌਣ ਹੈ ਇਹ। ਆਜੋ ਆਪਾਂ ਦੇਖਦੇ ਹਾਂ ਕੌਣ ਹੈ। ਹਾਂਜੀ,
ਮੈਂ ਤਾਂ ਇਹ ਗੱਲ ਪ੍ਰਭੂ ਤੋਂ ਪਾਈ ਸੀ,
ਇਹ ਗੱਲ ਮੈਂ ਪ੍ਰਭੂ ਤੋਂ ਪਾਈ ਹੈ ਜਿਹੜੀ ਤੁਹਾਡੇ ਨਾਲ ਕਰ ਰਿਹਾ,
ਜਿਹੜੀ ਤੁਹਾਨੂੰ ਸੌਂਪ ਦਿੱਤੀ,
ਜਿਹੜੀ ਮੈਂ ਤੁਹਾਨੂੰ ਤੁਹਾਡੇ ਹੱਥੀਂ ਦੇ ਦਿੱਤੀ ਹੈ, ਤੁਹਾਡੇ ਦਿਲ ਵਿੱਚ ਲਿਆਂਦੀ ਹੈ।
ਭਈ ਪ੍ਰਭੂ ਯੀਸ਼ੂ ਨੇ ਜਿਸ ਰਾਤ ਉਹ ਫੜਵਾਇਆ ਗਿਆ ਸੀ,
ਜਿਸ ਰਾਤ ਯਿਸੂ ਮਸੀਹ, ਕੌਣ ਹੈ? ਕਹਿੰਦੇ ਕੌਣ ਹੈ? ਇਹ ਕਹਿੰਦਾ ਜਦੋਂ ਯਿਸੂ ਮਸੀਹ ਜਿਸ ਰਾਤ ਫੜਵਾਏ ਗਏ ਸੀ, ਹਾਂਜੀ,
ਰੋਟੀ ਲਈ
ਅਤੇ ਉਹਨਾਂ ਨੇ ਉਸ ਰਾਤ ਰੋਟੀ ਲਈ।
ਅਤੇ ਸ਼ੁਕਰ ਕਰਕੇ ਤੋੜੀ ਅਤੇ ਕਿਹਾ,
ਅੱਜ ਦੀ ਰਾਤ ਇੱਕ ਖਾਸ ਰਾਤ ਹੈ ਜਦ ਯਿਸੂ ਮਸੀਹ ਨੇ ਇੱਕ ਰੋਟੀ ਸ਼ੁਕਰ ਕਰਕੇ ਤੋੜੀ ਹੈ। ਇੱਕ ਰੋਟੀ ਬੋਲੋ ਸ਼ੁਕਰ ਕਰਕੇ ਤੋੜੀ ਹੈ। ਬਹੁਤ ਇੰਪੋਰਟੈਂਟ ਹੈ ਇਹ। ਹਾਂਜੀ,
ਅਤੇ ਕਿਹਾ, ਇਹ ਮੇਰਾ ਸਰੀਰ ਹੈ,
ਤੇ ਉਹਨਾਂ ਨੇ ਕਿਹਾ, ਇਹ ਕਹਿੰਦੇ ਮੇਰਾ ਸਰੀਰ ਆ, ਰੋਟੀ ਨਹੀਂ ਹੈ। ਅੱਜ ਦੀ ਰਾਤ ਇੱਕ ਖਾਸ ਰਾਤ ਹੈ। ਯਿਸੂ ਮਸੀਹ ਨੇ ਕਿਹਾ ਇਹ ਰੋਟੀ ਨਹੀਂ, ਮੇਰਾ ਸਰੀਰ ਆ ਇਹ।
ਸਰੀਰ ਹੈ
ਅਗਲੀ ਗੱਲ,
ਜੋ ਤੁਹਾਡੇ ਲਈ ਹੈ।
ਇਹ ਤੁਹਾਡੇ ਲਈ ਹੈ। ਮੇਰਾ ਸਰੀਰ ਕਿਹਦੇ ਲਈ ਹੈ? ਤੁਹਾਡੇ ਲਈ ਹੈ। ਅਤੇ ਉਸ ਸਰੀਰ ਦੇ ਨਾਲ ਹੋਇਆ ਕੀ? ਧਿਆਨ ਕਰੀਏ ਜਰਾ। ਹਾਂਜੀ,
ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ।
ਉਹਨੇ ਕਿਹਾ ਮੇਰੀ ਯਾਦਗਾਰੀ ਦੇ ਲਈ ਇਹ ਕਰਿਆ ਕਰੋ।
ਇਸੇ ਤਰ੍ਹਾਂ ਉਸਨੇ ਭੋਜਨ ਖਾਣ ਦੇ ਪਿੱਛੋਂ ਪਿਆਲਾ ਵੀ ਲਿਆ
ਇਸੇ ਹੀ ਤਰ੍ਹਾਂ ਉਹਨਾਂ ਨੇ ਭੋਜਨ ਕਰਨ ਦੇ ਉਪਰੰਤ ਪਿਆਲਾ ਵੀ ਲਿਆ ਤੇ ਉਹਨਾਂ ਨੇ ਕਿਹਾ,
ਅਤੇ ਕਿਹਾ, ਜੋ ਇਹ ਪਿਆਲਾ ਮੇਰੇ ਲਹੂ ਵਿੱਚ ਨਵਾਂ ਨੇਮ ਹੈ,
ਯਿਸੂ ਮਸੀਹ ਨੇ ਕਿਹਾ ਇਹ ਪਿਆਲਾ ਮੇਰੇ ਲਹੂ ਦੇ ਵਿੱਚ ਨਵਾਂ ਨੇਮ ਹੈ। ਕੌਣ ਹੈ ਉਹ? ਸਵਾਲ ਹੋਇਆ ਸੀ ਐਂਡ ਵਿੱਚ ਕੌਣ ਹੈ ਉਹ, ਤੇ ਹੁਣ ਇਹ ਸਾਨੂੰ ਦੱਸ ਰਿਹਾ ਵੀ ਕੌਣ ਹੈ ਇਹ। ਹਾਂਜੀ,
ਜਦ ਕਦੇ ਤੁਸੀਂ ਇਹਨੂੰ ਪੀਵੋ,
ਜਦੋਂ ਕਦੇ ਤੁਸੀਂ ਇਸ ਪਿਆਲੇ ਨੂੰ ਪੀਵੋ,
ਤਾਂ ਮੇਰੀ ਯਾਦਗਾਰੀ ਲਈ ਇਹ ਕਰਿਆ ਕਰੋ।
ਤਾਂ ਮੇਰੀ ਯਾਦਗਾਰੀ ਦੇ ਲਈ ਇਹ ਕਰਿਆ ਕਰੋ।
ਕਿਉਂਕਿ ਜਦ ਕਦੇ ਤੁਸੀਂ ਇਹ ਰੋਟੀ ਖਾਓ
ਜਦ ਕਦੇ ਤੁਸੀਂ ਇਹ ਰੋਟੀ ਖਾਓ ਤੇ ਪਿਆਲਾ ਪੀਓ,
ਅਤੇ ਪਿਆਲਾ ਪੀਓ, ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ।
ਤਾਂ ਤੁਸੀਂ ਕਿਹਦਾ ਪ੍ਰਚਾਰ ਕਰਦੇ ਹੋ?
ਪ੍ਰਭੂ ਦੀ।
ਪ੍ਰਭੂ ਦੀ ਮੌਤ ਦਾ, ਪ੍ਰਭੂ ਦੀ ਮੌਤ ਦਾ। ਮਰੇ ਤਾਂ ਅੱਜ ਹਰ ਇੱਕ ਵਿਸ਼ਵਾਸੀ ਮਰਿਆ ਏ। ਬਾਣੀ 'ਚ ਲਿਖਿਆ, ਜਿੰਨਿਆਂ ਨੇ ਬਪਤਿਸਮਾ ਲਿਆ ਉਹ ਯਿਸੂ ਮਸੀਹ ਦੇ ਨਾਲ ਕੀ ਕੀਤੇ? ਉਹ ਦਫਨ ਹੋਏ ਆ। ਪਰ ਅੱਜ ਪ੍ਰਭੂ ਦਾ ਵਚਨ ਕੀ ਕਹਿ ਰਿਹਾ? ਤੁਸੀਂ ਉਹਦੀ ਮੌਤ ਦਾ, ਆਪਣੀ ਮੌਤ ਦਾ ਪ੍ਰਚਾਰ ਨਹੀਂ ਅਸੀਂ ਕਰਦੇ ਵੀ ਅਸੀਂ ਦੁਨੀਆ ਵਿੱਚੋਂ ਮਰ ਚੁੱਕੇ ਹਾਂ ਤੇ ਸਾਡਾ ਰਿਸ਼ਤਾ ਪ੍ਰਭੂ ਦੇ ਨਾਲ ਹੈ। ਇਹ ਪ੍ਰਚਾਰ ਨਹੀਂ ਕਰਨਾ ਹੈ। ਪ੍ਰਚਾਰ ਕਰਨਾ ਹੈ, ਉਹਦੀ ਮੌਤ ਦਾ ਪ੍ਰਚਾਰ ਕਰਨਾ ਹੈ ਜਿਸ ਨੇ ਰਾਤ ਨੂੰ ਕਿਹਾ, ਅੱਜ ਦੀ ਰਾਤ ਜਿਹੜੀ ਹੈ, ਅੱਜ ਦੀ ਰਾਤ ਇੱਕ ਅਜੀਬ ਰਾਤ ਹੈ, ਅੱਜ ਦੀ ਰਾਤ ਇੱਕ ਖਾਸ ਰਾਤ ਹੈ। ਉਸਨੇ ਰੋਟੀ ਤੋੜ ਕੇ ਕਿਹਾ, ਲਓ ਇਹ ਮੇਰਾ ਬਦਨ ਹੈ। ਅਸੀਂ ਉਹਦੀ ਮੌਤ ਦਾ ਪ੍ਰਚਾਰ ਕਰਨਾ ਹੈ। ਕਿਹਦੀ ਮੌਤ ਦਾ ਪ੍ਰਚਾਰ ਕਰਨਾ? ਆਖਰੀ ਲਾਈਨ ਪੜੋ ਜਰਾ 26 ਦੀ। ਹਾਂਜੀ।
ਜਦ ਤੀਕਰ ਉਹ ਨਾ ਆਵੇ, ਉਹ ਨਾ ਆਵੇ।
ਜਦ ਤੱਕ ਕੌਣ ਨਾ ਆਵੇ, ਕਿੱਥੋਂ ਨਾ ਆਵੇ, ਕਿੰਨੇ ਆਉਣਾ, ਕਿਹਨੂੰ ਉਡੀਕੀਏ ਅਸੀਂ? ਉਹ ਕੌਣ ਹੈ ਜਿਹੜਾ ਆ ਰਿਹਾ ਹੈ? ਉਹ ਕਿਹਦੀ ਮੌਤ ਦਾ ਪ੍ਰਚਾਰ ਅਸੀਂ ਕਰਨਾ ਹੈ? ਤੇ ਉਹਨੇ ਸਵਾਲ ਕੀਤਾ ਸੀ, ਇਹ ਕੌਣ ਹੈ? ਤੇ ਮੈਂ ਦੱਸਣਾ ਚਾਹੁੰਦਾ, ਇਹ ਪਰਮੇਸ਼ਰ ਦਾ ਪੁੱਤਰ ਹੈ ਅਤੇ ਯਿਸੂ ਮਸੀਹ ਹੈ। ਉਹਦੀ ਮੌਤ ਦਾ ਪ੍ਰਚਾਰ ਅਸੀਂ ਕਰਨਾ ਹੈ। ਅਗਲੀ ਗੱਲ,
ਕਿਉਂਕਿ ਜਦ ਕਦੀ ਤੁਸੀਂ ਇਹ ਰੋਟੀ ਖਾਓ
ਆਹਾ ਜਦੋਂ ਵੀ ਕਹਿੰਦਾ ਤੁਸੀਂ ਇਹ ਰੋਟੀ ਖਾਓ ਤਾਂ ਪਿਆਲਾ ਜਦੋਂ ਤੁਸੀਂ ਪੀਓ,
ਅਤੇ ਪਿਆਲਾ ਪੀਓ, ਤਾਂ ਤੁਸੀਂ ਪ੍ਰਭੂ ਦੀ ਮੌਤ ਦਾ ਪ੍ਰਚਾਰ ਕਰਦੇ ਰਹਿੰਦੇ ਹੋ।
ਕਿਹਦੀ ਮੌਤ ਦਾ ਪ੍ਰਚਾਰ? ਹੈਲੋ, ਅਸੀਂ ਕਿਹਦੀ ਮੌਤ ਦਾ ਪ੍ਰਚਾਰ ਕਰਨਾ?
ਪ੍ਰਭੂ ਦੀ ਮੌਤ।
ਯਿਸੂ ਮਸੀਹ ਦੀ ਮੌਤ ਦਾ ਪ੍ਰਚਾਰ ਕਰਨਾ। ਸੁਣੋ, ਜਿਨ੍ਹਾਂ ਦੇ ਮੂੰਹਾਂ ਨੂੰ ਸ਼ੈਤਾਨ ਨੇ ਜਿੰਦੇ ਲਾਏ ਆ, ਅੱਜ ਮੈਂ ਪ੍ਰਾਰਥਨਾ ਕਰਦਾ ਯਿਸੂ ਮਸੀਹ ਦੇ ਨਾਂ 'ਚੋਂ ਸਾਰੇ ਜਿੰਦੇ ਟੁੱਟ ਕੇ ਖੁੱਲ ਜਾਣ ਅਤੇ ਜਿਹੜੀਆਂ ਬੰਦ ਜ਼ਬਾਨਾਂ ਉਹ ਬੋਲਣ ਲੱਗ ਪੈਣ। ਤੁਸੀਂ ਗੈਰ ਭਾਸ਼ਾ ਦੇ ਵਿੱਚ ਪ੍ਰਾਰਥਨਾ ਕਰਨ ਲੱਗ ਪਓ, ਤੁਸੀਂ ਉਹਦਾ ਤਰਜਮਾ ਕਰਨ ਲੱਗ ਪਓ, ਤੁਸੀਂ ਪ੍ਰਚਾਰਕ ਬਣ ਜਾਓ, ਤੁਸੀਂ ਨਿਹਚਾ ਦੇ ਨਾਲ ਚਮਤਕਾਰਾਂ ਨੂੰ ਲਓ, ਤੁਸੀਂ ਲੋਕਾਂ ਲਈ ਬੋਲੋ ਅਤੇ ਉਹ ਚਮਤਕਾਰਾਂ ਨੂੰ ਰਿਸੀਵ ਕਰਨ ਤੇ ਪਰਮੇਸ਼ਰ ਦਾ ਕੰਮ ਅਜੀਬੋ ਗਰੀਬ ਤਰੀਕੇ ਦੇ ਨਾਲ ਤੁਹਾਡੇ ਵਿੱਚ, ਤੁਹਾਡੇ ਪਰਿਵਾਰ ਵਿੱਚ, ਤੁਹਾਡੇ ਸਮਾਜ ਵਿੱਚ, ਤੁਹਾਡੇ ਪਿੰਡਾਂ ਵਿੱਚ, ਤੁਹਾਡੇ ਸ਼ਹਿਰਾਂ ਵਿੱਚ ਹੋਣਾ ਸ਼ੁਰੂ ਹੋ ਜਾਵੇ ਅੱਜ ਤੋਂ ਹੀ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਆਮੇਨ। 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 ਆਮੇਨ।
ਕੀ ਕਹਿੰਦਾ? 26 ਆਇਤ ਫੇਰ ਪੜ੍ਹ ਲਓ ਜਰਾ, ਇਹ ਚ ਬੜੀਆਂ ਚੀਜ਼ਾਂ ਨੇ ਛੁਪੀਆਂ ਹੋਈਆਂ ਨੇ। ਹਾਂਜੀ।
ਕਿਉਂਕਿ ਜਦ ਕਦੇ ਤੁਸੀਂ
ਆਹਾ, ਜਦੋਂ ਕਹਿੰਦਾ, ਜਦੋਂ ਤੁਹਾਨੂੰ ਇਹ ਮੌਕਾ ਮਿਲੇ ਪਿਆਲਾ ਪੀਣ ਦਾ, ਜਦੋਂ ਹੀ ਤੁਸੀਂ ਪਿਆਲਾ ਪੀਓ, ਹਾਂਜੀ,
ਇਹ ਰੋਟੀ ਖਾਓ ਅਤੇ ਪਿਆਲਾ ਪੀਓ,
ਜਦੋਂ ਤੁਸੀਂ ਇਹ ਰੋਟੀ ਖਾਓ ਅਤੇ ਜਦੋਂ ਤੁਸੀਂ ਇਹ ਪਿਆਲਾ ਪੀਓ,
ਤਾਂ ਤੁਸੀਂ,
ਤਾਂ ਕੌਣ? ਹੈਲੋ, ਤੁਸੀਂ ਕੌਣ? ਕਿ ਤੁਹਾਡੇ ਗਵਾਂਢੀ ਜਾਂ ਜਿਹੜਾ ਤੁਹਾਡੇ ਨਾਲ ਆਉਂਦਾ ਉਹ, ਜਾਂ ਤੁਹਾਡੀ ਬੀਬੀ ਜਾਂ ਪਾਪਾ ਜੀ, ਜਾਂ ਤੁਹਾਡਾ ਛੋਟਾ ਭਰਾ ਜਾਂ ਵੱਡਾ ਭਰਾ, ਜਾਂ ਛੋਟੀਆਂ ਵੱਡੀਆਂ ਭੈਣਾਂ। ਉਹ ਕਿਹਨੂੰ ਕਹਿ ਰਿਹਾ? ਉਹ ਕਹਿ ਤਾਂ ਤੈਨੂੰ ਰਿਹਾ ਤੇ ਤੂੰ ਕਰਦਾ ਨਹੀਂ, ਤੇ ਤੂੰ ਉਹਦਾ ਚੇਲਾ ਕਾਹਦਾ? ਉਹਨੇ ਕਿਹਨੂੰ ਕਿਹਾ ਪ੍ਰਚਾਰ ਕਰਨ ਲਈ? ਪੜੋ ਜਰਾ, ਦੇਖੋ ਕੀ ਲਿਖਿਆ।
ਤਾਂ ਤੁਸੀਂ,
ਹਾਂ, ਤਾਂ ਉਹ ਬੋਲੋ, ਜਗੋ ਬਈ ਜਗੋ, ਤਾਂ ਬਾਬਾ ਜੀ ਬੋਲੋ, ਤਾਂ ਤੁਸੀਂ, ਤੁਸੀਂ ਦਾ ਮਤਲਬ ਹੁਣ ਇੱਥੇ ਕੀ ਆ?
ਤੁਸੀਂ
ਆਪਾਂ, ਅਸੀਂ। ਪ੍ਰਚਾਰ ਕਿਹਨੇ ਕਰਨਾ ਉਹਦਾ? ਅਸੀਂ ਕਰਦੇ ਆ, ਅਸੀਂ ਤਾਂ ਛੁਪਾਉਂਦੇ ਆ। ਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਕੀ ਕਹਿੰਦਾ? ਤੁਸੀਂ ਦੋਸ਼ੀ ਬਣਨਾ ਜੇ ਪਿਆਲਾ ਪੀ ਕੇ ਉਹਦੀ ਮੌਤ ਦਾ ਪ੍ਰਚਾਰ ਨਾ ਕੀਤਾ। ਅੱਜ ਬਹੁਤ ਸਾਰੇ ਪਰਿਵਾਰ ਆ ਜਿਨ੍ਹਾਂ ਦੀ ਮੱਤ ਸ਼ੈਤਾਨ ਨੇ ਕੰਟਰੋਲ ਕੀਤੀ ਹੈ। ਉਹ ਕਹਿੰਦੇ ਠੀਕ ਆ, ਆਪਾਂ ਪਿਆਲਾ ਵੀ ਪੀਂਦੇ ਆ, ਆਪਾਂ ਬਪਤਿਸਮਾ ਵੀ ਲੈ ਲਿਆ, ਆਪਾਂ ਤੌਬਾ ਵੀ ਕਰ ਲਈ, ਆਪਾਂ ਬਾਈਬਲ ਵੀ ਪੜ੍ਹਦੇ ਆ, ਪਰ ਲੁਕੋ ਕੇ ਰੱਖਣਾ, ਦੱਸਣਾ ਨਹੀਂ ਕਿਸੇ ਨੂੰ। ਪਰ ਅੰਦਰੋਂ ਕੀ ਕਹਿੰਦੇ ਆ? ਹਜੇ ਪਰਮੇਸ਼ਵਰ ਦੇ ਨਾਲ ਉਸ ਲੈਵਲ ਤੇ ਰਿਸ਼ਤਾ ਨਹੀਂ ਜੁੜਿਆ ਸਾਡਾ, ਹਜੇ ਕਦੇ-ਕਦੇ ਡਗਮਗਾਉਂਦੇ ਆ। ਗਲਤੀ ਉਹਨਾਂ ਦੀ ਆਪਣੀ ਆ ਕਿ ਜਿਸ ਤਰ੍ਹਾਂ ਬਾਈਬਲ ਕਹਿੰਦਾ ਉਸ ਤਰ੍ਹਾਂ ਰਿਸ਼ਤੇ ਵਿੱਚ ਨਹੀਂ ਆਏ, ਤੇ ਜਿਸ ਤਰ੍ਹਾਂ ਬਾਈਬਲ ਕਹਿੰਦਾ ਜਦੋਂ ਉਦਾਂ ਰਿਸ਼ਤੇ ਵਿੱਚ ਆ ਗਏ ਤਾਂ ਕੀ ਹੋਣਾ? ਉਹਨਾਂ ਨੇ ਉਹਦੀ ਮੌਤ ਦੇ ਪ੍ਰਚਾਰ ਨੂੰ ਕਰਨਾ ਸ਼ੁਰੂ ਕਰ ਦੇਣਾ। ਆਪਾਂ ਦੇਖਦੇ ਹਾਂ ਬਾਈਬਲ ਦੇ ਵਿੱਚੋਂ ਬਹੁਤ ਜਲਦੀ, ਪਹਿਲਾ ਯੂਹੰਨਾ ਪਹਿਲਾ ਚੈਪਟਰ ਉਹਦੀ 3 ਆਇਤ ਦੇ ਵਿੱਚ ਦੇਖੋ, ਬਹੁਤ ਹੀ ਜ਼ਬਰਦਸਤ ਆਇਤਾਂ ਨੇ।
ਜਿਹਨੂੰ ਅਸੀਂ ਵੇਖਿਆ
ਇੱਥੇ ਬੜੀ ਜ਼ਬਰਦਸਤ ਗੱਲ ਹੈ, ਕਹਿੰਦਾ ਹਾਂ ਜਿਹਨੂੰ ਅਸੀਂ ਵੇਖਿਆ ਜਿਹਨੂੰ ਅਸੀਂ ਸੁਣਿਆ ਵੀ ਆ, ਉਹਦਾ ਸਮਾਚਾਰ
ਅਤੇ ਸੁਣਿਆ ਹੈ, ਉਹਦਾ ਪ੍ਰਚਾਰ ਤੁਹਾਨੂੰ ਵੀ ਸੁਣਾਉਂਦੇ ਹਾਂ,
ਉਹਦਾ ਸਮਾਚਾਰ ਅੱਜ ਅਸੀਂ ਤੁਹਾਨੂੰ ਵੀ ਸੁਣਾਉਂਦੇ ਹਾਂ। ਅਗਲੀ ਗੱਲ,
ਭਈ ਤੁਹਾਡੀ ਵੀ ਸਾਡੇ ਨਾਲ ਸੰਗਤ ਹੋਵੇ।
ਤੁਹਾਡੀ ਵੀ ਸਾਡੇ ਨਾਲ ਕੀ ਹੋ ਜਾਵੇ? ਪ੍ਰਚਾਰ ਕਾਹਦੇ ਲਈ ਕਰਨਾ ਸੀ? ਜਿਨ੍ਹਾਂ ਨੂੰ ਅਸੀਂ ਪ੍ਰਚਾਰ ਕਰਦੇ ਹਾਂ ਉਹਨਾਂ ਦੀ ਸੰਗਤ ਸਾਡੇ ਨਾਲ ਹੋ ਜਾਵੇ।
ਤੇ ਜਦੋਂ ਅਸੀਂ ਉਹਨਾਂ ਨੂੰ ਪ੍ਰਚਾਰ ਕਰਨਾ, ਨਾਲ ਇੱਕ ਪ੍ਰਾਰਥਨਾ ਵੀ ਕਰਨੀ ਹੈ ਕਿ ਪ੍ਰਭੂ, ਇਹਨਾਂ ਦੀ ਸੰਗਤ ਸਾਡੇ ਨਾਲ ਹੋ ਜਾਵੇ। ਤੇ ਜਦੋਂ ਉਹਨਾਂ ਦੀ ਸੰਗਤ ਸਾਡੇ ਨਾਲ ਹੋ ਜਾਊਗੀ, ਫਿਰ ਕੀ ਹੋਣਾ? ਅਗਲੀ ਗੱਲ।
ਅਤੇ ਸਾਡੀ ਜਿਹੜੀ ਸੰਗਤ ਹੈ,
ਤੇ ਸਾਡੀ ਜਿਹੜੀ ਸੰਗਤ ਆ,
ਉਹ ਪਿਤਾ ਦੇ ਨਾਲ,
ਉਹ ਪਿਤਾ ਦੇ ਨਾਲ
ਅਤੇ ਉਹਦੇ ਪੁੱਤਰ ਯਿਸ਼ੂ ਮਸੀਹ ਦੇ ਨਾਲ ਹੈ।
ਸਾਡੀ ਸੰਗਤ ਕਿਹਦੇ ਨਾਲ ਆ? ਤੇ ਅਸੀਂ ਸੰਗਤ ਕਰਨੀ ਕਿਹਦੇ ਨਾਲ ਆ? ਜਿਹੜੇ ਲੋਕਾਂ ਨੂੰ ਯਿਸੂ ਬਾਰੇ ਪਤਾ ਨਹੀਂ, ਉਹਨਾਂ ਨਾਲ ਸੰਗਤ ਬਣਾਉਣੀ ਹੈ। ਤੇ ਸਾਡੀ ਆਲਰੇਡੀ ਇੱਕ ਸੰਗਤ ਆ ਪਿਤਾ ਦੇ ਨਾਲ ਅਤੇ ਉਹਦੇ ਪੁੱਤਰ ਯਿਸੂ ਮਸੀਹ ਦੇ ਨਾਲ। ਸਾਡਾ ਇਹ ਕੰਮ ਆ, ਅਸੀਂ ਕੜੀ ਦਾ ਕੰਮ ਕਰਨਾ ਹੈ। ਬਾਈਬਲ ਸਾਨੂੰ ਇਦਾਂ ਦੱਸਦੀ ਆ। ਅਗਲੀ ਗੱਲ।
ਅਤੇ ਇਹ ਗੱਲਾਂ ਅਸੀਂ ਇਸ ਲਈ ਲਿਖਦੇ ਹਾਂ,
ਇਹ ਗੱਲਾਂ ਇਸ ਕਰਕੇ ਅਸੀਂ ਤੁਹਾਡੇ ਨਾਲ ਕਰਦੇ ਹਾਂ,
ਭਈ ਸਾਡਾ ਆਨੰਦ ਪੂਰਾ ਹੋਵੇ।
ਸਾਡਾ ਆਨੰਦ ਮਤਲਬ ਕਿੱਦਾਂ ਪੂਰਾ ਹੁੰਦਾ ਹੈ? ਜਦੋਂ ਪ੍ਰਭੂ ਦਾ ਵਚਨ ਸਾਡੀਆਂ ਜ਼ਿੰਦਗੀਆਂ 'ਚ ਪੂਰਾ ਹੁੰਦਾ ਹੈ, ਤਾਂ ਸਾਡਾ ਆਨੰਦ ਪੂਰਾ ਹੁੰਦਾ। ਪ੍ਰਭੂ ਸਾਨੂੰ ਆਨੰਦ ਨਾਲ ਭਰਦੇ ਆ ਜਦੋਂ ਅਸੀਂ ਪ੍ਰਭੂ ਦਾ ਸਹੀ ਸੰਦੇਸ਼, ਸਹੀ ਮੈਸੇਜ ਪ੍ਰਭੂ ਦਾ ਅਸੀਂ ਲੋਕਾਂ ਤੱਕ ਲੈ ਕੇ ਜਾਂਦੇ ਆ, ਤਾਂ ਉਹ ਸਾਨੂੰ ਆਪਣੇ ਆਨੰਦ ਦੇ ਨਾਲ ਭਰ ਦਿੰਦਾ ਹੈ, ਤਾਂ ਉਹ ਸਾਨੂੰ ਆਪਣੀ ਸ਼ਕਤੀ ਦੇ ਨਾਲ ਭਰ ਦਿੰਦਾ ਹੈ, ਤਾਂ ਉਹ ਸਾਨੂੰ ਆਪਣੇ ਪਰਾਕਰਮ ਦੇ ਨਾਲ ਭਰ ਦਿੰਦਾ ਹੈ। ਆਪਾਂ ਇਬਰਾਨੀਆਂ 10 ਚੈਪਟਰ ਦੇ ਵਿੱਚ ਜਾ ਕੇ ਦੇਖਦੇ ਹਾਂ। ਇੱਥੇ ਕੁਝ ਆਇਤਾਂ ਮੈਂ ਛੱਡਣ ਲੱਗਿਆ, ਪਰ ਇਹਦੀ ਇੱਕ ਆਇਤ ਜ਼ਰੂਰ ਦੇਖੋ ਬਈ, ਪਾਪਾਂ ਨੂੰ ਮਾਫ ਕਰਨ ਦੀ ਗੱਲ ਇੱਥੇ ਹੋ ਰਹੀ ਹੈ। 8 ਆਇਤ ਇਹਦੀ ਪੜੋ। ਪਹਿਲਾ ਯੋਹੰਨਾ 1 ਅਧਿਆਇ, ਉਹਦੀ 8 ਆਇਤ ਦੇਖੋ ਕੀ ਕਹਿੰਦੀ ਹੈ। ਹਾਂਜੀ।
ਜੇ ਆਖੀਏ,
ਜੇ ਕਹਿੰਦਾ ਆਖੀਏ
ਭਈ ਅਸੀਂ ਪਾਪੀ ਨਹੀਂ ਹਾਂ।
ਚਲੋ ਇਹਦੀ 7 ਵੀ ਪੜ੍ਹ ਹੀ ਲਓ, ਦੋਨੋਂ ਹੀ ਚੀਜ਼ਾਂ ਬਹੁਤ ਮੈਚ ਕਰਦੀਆਂ। 7 ਵੀ ਪੜੋ ਇਹਦੀ। ਹਾਂਜੀ।
ਪਰ ਜੇ ਅਸੀਂ ਚਾਨਣ ਵਿੱਚ ਚੱਲੀਏ,
ਕਹਿੰਦਾ ਜੇ ਅਸੀਂ ਚਾਨਣ ਵਿੱਚ ਚੱਲੀਏ,
ਜਿਵੇਂ ਉਹ ਚਾਨਣ ਵਿੱਚ ਹੈ,
ਚਾਨਣ ਜਿੱਦਾਂ ਉਹ ਚਾਨਣ ਵਿੱਚ ਹੈ। ਕੌਣ? ਜਿਹਦਾ ਅਸੀਂ ਅੱਜ ਬਦਨ ਖਾਣਾ ਹੈ, ਜਿਹਦਾ ਅਸੀਂ ਲਹੂ ਪੀਣਾ ਹੈ, ਜਿਸ ਮੇਜ਼ ਤੋਂ ਹੱਥ ਵਧਾ ਕੇ ਖਾਣਾ। ਕਹਿੰਦਾ ਜੇ ਅਸੀਂ ਉਹਦੇ ਆਂਗ ਚੱਲੀਏ, ਹਾਂਜੀ,
ਤਾਂ ਸਾਡੀ ਆਪੋ ਵਿੱਚ ਸੰਗਤ ਹੈ।
ਤਾਂ ਜਿਹੜਾ ਚਾਨਣ ਦੇ ਵਿੱਚ ਆ, ਉਹਦੇ ਨਾਲ ਸਾਡੀ ਸੰਗਤ ਤਾਂ ਆ ਜੇ ਅਸੀਂ ਉਹਦੇ ਵਾਂਗ ਚਾਨਣ ਵਿੱਚ ਚੱਲੀਏ। ਅਗਲੀ ਗੱਲ।
ਅਤੇ ਉਹਦੇ ਪੁੱਤਰ ਯੀਸ਼ੂ ਦਾ ਲਹੂ,
ਤਾਂ ਉਸ ਪਿਤਾ ਦੇ ਪੁੱਤਰ ਯਿਸੂ ਮਸੀਹ ਦਾ ਲਹੂ
ਸਾਨੂੰ ਸਾਰੇ ਪਾਪ ਤੋਂ ਸ਼ੁੱਧ ਕਰਦਾ ਹੈ।
ਤਾਂ ਉਹਦਾ ਲਹੂ ਸਾਨੂੰ ਸਾਰੇ ਪਾਪਾਂ ਤੋਂ ਕੀ ਕਰਦਾ ਹੈ?
ਸ਼ੁੱਧ।
ਆ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ, ਇਹ ਬਹੁਤ ਸਮਝਣ ਵਾਲੀ ਗੱਲ ਹੈ ਕਿ ਪਾਪ ਤੋਂ ਸ਼ੁੱਧ ਕਰਨਾ, ਇਹਦੀ ਗੱਲ ਤਾਂ ਸਾਰੀ ਦੁਨੀਆ ਵਿੱਚ ਨਹੀਂ ਕੋਈ ਕਰਦਾ। ਪਾਪ ਤੋਂ ਸ਼ੁੱਧ ਹੋਣ ਦੀ ਗੱਲ ਇਸ ਦੁਨੀਆ ਵਿੱਚ ਸਿਰਫ ਬਾਈਬਲ ਕਰਦਾ ਹੈ। ਪਾਪ ਤੋਂ ਕਿੱਦਾਂ ਅਸੀਂ ਸ਼ੁੱਧ ਹੋਣਾ ਹੈ।
ਤੇ ਯਿਸੂ ਮਸੀਹ ਦਾ ਲਹੂ ਸਾਨੂੰ ਪਾਪ ਤੋਂ ਕੀ ਕਰਦਾ ਆ? ਸ਼ੁੱਧ ਕਰਦਾ ਹੈ। ਕਿੰਨੇ ਜਾਣਿਆਂ ਨੂੰ ਮੇਰੀ ਗੱਲ ਸਮਝ ਆ ਰਹੀ ਹੈ ਕਿ ਯਿਸੂ ਦਾ ਲਹੂ ਕੀ ਕਰਦਾ ਹੈ? ਬੋਲੋ, ਪਾਪ ਤੋਂ। ਤੇ ਸਾਡੀ ਸੰਗਤ ਕਿਹਦੇ ਨਾਲ ਹੈ? ਤੇ ਜਿਨ੍ਹਾਂ ਦੇ ਨਾਲ ਅਸੀਂ ਪ੍ਰਚਾਰ ਕਰਨਾ, ਉਹਨਾਂ ਨਾਲ ਅਸੀਂ ਸੰਗਤ ਇਸ ਕਰਕੇ ਕਰਨੀ ਹੈ ਕਿ ਉਹ ਵੀ ਉਹਦੇ ਪਵਿੱਤਰ ਲਹੂ ਨੂੰ ਸਮਝ ਸਕਣ, ਉਹ ਵੀ ਉਹਦੇ ਪਵਿੱਤਰ ਲਹੂ ਨੂੰ ਜਾਣ ਸਕਣ। ਇਸ ਕਰਕੇ ਆਖਰੀ ਆਇਤ ਮੈਂ ਪੜ੍ਹਨੀ ਚਾਹੁੰਦਾ, ਇਬਰਾਨੀਆਂ 10 ਦੇ ਵਿੱਚ ਆ ਜਾਓ। ਇਬਰਾਨੀਆਂ 10, ਬੜੀ ਜ਼ਬਰਦਸਤ ਆਇਤ ਹੈ ਇਹਦੇ ਅੰਦਰ ਇੱਕ, ਤੇ ਉਹਦੀ 22 ਆਇਤ। ਤਾਂ ਆਓ
ਅਸੀਂ ਸੱਚੇ ਦਿਲ,
ਅਸੀਂ ਸੱਚੇ ਦਿਲ, ਕਿਹੜਾ ਦਿਲ?
ਸੱਚਾ।
ਹੈਲੋ, ਕਿਹੜਾ ਦਿਲ? ਬੋਲੋ ਬਈ, ਕਿਹੜਾ ਦਿਲ? ਇਹਦਾ ਮਤਲਬ ਝੂਠਾ ਦਿਲ ਵੀ ਇੱਥੇ ਹੈਗਾ, ਸੱਚਾ ਵੀ ਹੈਗਾ। ਝੂਠੇ ਦਿਲ ਵਾਲੇ ਵੀ ਆ ਤੇ ਸੱਚੇ ਦਿਲ ਵਾਲੇ ਵੀ ਆ। ਤੇ ਬਾਈਬਲ ਕੀ ਕਹਿੰਦੀ? ਕਿਹੜਾ ਦਿਲ?
ਸੱਚਾ ਦਿਲ।
ਸੱਚਾ ਦਿਲ। ਕਹਿੰਦਾ ਆਓ ਅਸੀਂ ਸੱਚੇ ਦਿਲ, ਹਾਂਜੀ,
ਅਤੇ ਪੂਰੀ ਨਿਹਚਾ ਨਾਲ।
ਇਹਦਾ ਮਤਲਬ ਅੱਧੀ ਨਿਹਚਾ ਵਾਲੇ ਵੀ ਆ, ਘੱਟ ਨਿਹਚਾ ਵਾਲੇ ਵੀ ਆ ਤੇ ਪੂਰੀ ਨਿਹਚਾ ਵਾਲੇ ਵੀ ਆ। ਤੇ ਬਾਈਬਲ ਕੀ ਕਹਿੰਦਾ? ਕਿਹੜੀ ਨਿਹਚਾ? ਬੋਲੋ।
ਪੂਰੀ ਨਿਹਚਾ।
ਹੈਲੋ, ਕਿਹੜੀ ਨਿਹਚਾ? ਪੂਰੀ ਨਿਹਚਾ। ਪੂਰੀ ਨਿਹਚਾ ਕਿੱਦਾਂ ਕਰੀਦੀ ਆ? ਪ੍ਰਾਰਥਨਾ ਕੀਤੀ, ਹੁਣ ਯਕੀਨ ਕਰ ਲਿਆ ਵੀ ਏਦਾਂ ਹੀ ਏਦਾਂ ਹੀ ਹੋਣਾ।
ਹੋ ਗਿਆ,
ਪ੍ਰਾਰਥਨਾ ਕੀਤੀ, ਯਕੀਨ ਕਰ ਲਿਆ ਵੀ ਹੁਣ ਏਦਾਂ ਹੀ ਹੋਣਾ, ਇਹ ਹੈਗੀ ਪੂਰੀ ਨਿਹਚਾ। ਪ੍ਰਾਰਥਨਾ ਕਰ ਲਈ ਤੇ ਫਿਰ ਸਿਰ ਖੁਰਕ ਕੇ ਕਹਿ ਲਿਆ ਵੀ ਪਤਾ ਨਹੀਂ ਹੋਣਾ ਕਿ ਪਤਾ ਨਹੀਂ ਨਹੀਂ ਹੋਣਾ, ਇਹਦਾ ਮਤਲਬ ਘੱਟ ਨਿਹਚਾ। ਪਰ ਬਾਈਬਲ ਕੀ ਕਹਿੰਦਾ? ਸੱਚਾ ਦਿਲ, ਪੂਰੀ ਨਿਹਚਾ। ਅਸੀਂ ਅੱਜ ਤੋਂ ਬਾਅਦ ਕੀ ਬਣਨਾ? ਸੱਚਾ ਦਿਲ, ਪੂਰੀ ਨਿਹਚਾ, ਅੱਧੀ ਨਿਹਚਾ ਨਹੀਂ, ਨਾ ਝੂਠਾ ਦਿਲ।
ਪੂਰੀ ਨਿਹਚਾ,
ਅਗਲੀ ਗੱਲ,
ਅਤੇ ਪੂਰੀ ਨਿਹਚਾ ਨਾਲ।
ਹਾਂ, ਪੂਰੀ ਨਿਹਚਾ ਨਾਲ।
ਜਦੋਂ ਸਾਡੇ ਦਿਲ,
ਹਾਂ, ਜਦੋਂ ਸਾਡੇ ਦਿਲ
ਅਸ਼ੁੱਧ ਅੰਤঃਕਰਨ ਤੋਂ ਛਿੜਕਾਓ ਨਾਲ,
ਸਾਡੇ ਜਿਹੜੇ ਦਿਲ ਸੀ ਅਸ਼ੁੱਧ ਸੀਗੇ, ਪਰ ਉਹ ਯਿਸੂ ਦੇ ਲਹੂ ਦੇ ਦੁਆਰਾ ਜਿਹੜਾ ਛਿੜਕਾਓ ਕੀਤਾ ਗਿਆ, ਉਹਦੇ ਨਾਲ ਸ਼ੁੱਧ ਹੋ ਗਏ। ਅਗਲੀ ਗੱਲ,
ਅਤੇ ਸਾਡੀ ਦੇਹੀ ਸਾਫ਼ ਪਾਣੀ ਨਾਲ
ਸਾਡੀ ਦੇਹੀ ਸਾਫ਼ ਪਾਣੀ ਦੇ ਨਾਲ
ਨੁਹਲਾਈ ਗਈ, ਨੇੜੇ ਜਾਈਏ।
ਜਿਹੜੀ ਸਾਡੀ ਦੇਹੀ ਹੈ ਉਹ ਸਾਫ਼ ਪਾਣੀ ਦੇ ਨਾਲ ਨੁਹਲਾਈ ਗਈ ਹੈ। ਸਾਫ਼ ਪਾਣੀ ਮਤਲਬ ਪਾਣੀ ਸਾਫ਼ ਹੈ ਕਿ ਗੰਦਾ ਹੈ ਬਈ? ਹੈਲੋ, ਸਾਫ਼ ਹੈ? ਘਰਾਂ ਵਿੱਚ ਫਿਲਟਰ ਕਿੰਨੇ ਬੰਦਿਆਂ ਨੇ ਲਾਏ ਆ? ਫਿਲਟਰ ਮੇਰੇ ਘਰ ਵੀ ਲੱਗਾ। ਕਿੰਨੇ ਨੇ ਲਾਏ ਆ ਫਿਲਟਰ? ਪਾਣੀ ਸਾਫ਼ ਕਰਕੇ ਪੀ ਰਹੇ ਆ। ਇਹਦਾ ਮਤਲਬ ਪਾਣੀ ਕੀ ਆ?
ਸਾਫ਼ ਨਹੀਂ ਆ, ਸਾਫ਼ ਕਰਕੇ ਪੀਂਦੇ ਆ। ਤੇ ਬਾਈਬਲ ਕੀ ਕਹਿੰਦੀ ਆ? ਉਹ ਆਖਰੀ ਪੜੋ ਜਿੱਥੇ ਲਿਖਿਆ ਸਾਫ਼ ਪਾਣੀ। ਸੁਣੋ ਜਰਾ ਕੀ ਕਹਿੰਦਾ। ਹਾਂ।
ਅਤੇ ਸਾਡੀ ਦੇਹੀ ਸਾਫ਼ ਪਾਣੀ ਨਾਲ।
ਹਾਂ, ਸਾਡੀ ਦੇਹੀ ਸਾਫ਼ ਪਾਣੀ ਨਾਲ ਨਲਾਈ ਗਈ। ਮਤਲਬ ਜਦੋਂ ਅਸੀਂ ਬਪਤਿਸਮਾ ਲਿਆ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਮ ਵਿੱਚ, ਤੇ ਉਹ ਜਿਹੜਾ ਪਾਣੀ ਸੀਗਾ ਜਿੱਥੇ ਪ੍ਰਾਰਥਨਾ ਹੋਈ ਸੀ, ਉਹ ਕੀ ਹੋਇਆ ਸੀ? ਫਿਲਟਰ, ਸ਼ੁੱਧ ਹੋ ਗਿਆ, ਉਹ ਸਾਫ਼ ਹੋ ਗਿਆ। ਉਹਦੇ ਅੰਦਰ ਯਿਸੂ ਦੇ ਲਹੂ ਨੂੰ ਆਉਣਾ ਪੈ ਗਿਆ ਕਰਕੇ ਅਸੀਂ ਪ੍ਰਾਰਥਨਾ ਕੀਤੀ ਆ। ਜਿੰਨਿਆਂ ਨੇ ਵੀ ਬਪਤਿਸਮਾ ਲਿਆ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਆਖਰੀ ਦਿਨ ਚ ਪਾਣੀ ਨੇ ਬੋਲ ਕੇ ਗਵਾਹੀ ਦੇਣੀ ਹੈ, ਹਾਂਜੀ ਜੀ, ਐਸ ਬੰਦੇ ਨੇ ਤੁਹਾਡੇ ਨਾਂ ਵਿੱਚ ਬਪਤਿਸਮਾ ਲਿਆ ਆ, ਮੇਰੇ ਕੋਲ ਆਇਆ ਸੀ, ਮੇਰੇ ਵਿੱਚ ਬਪਤਿਸਮਾ ਲਿਆ। ਪਾਣੀ ਨੇ ਗਵਾਹੀ ਭਰਨੀ ਹੈ, ਪਾਣੀ ਨੇ ਹਾਮੀ ਭਰਨੀ ਆ।
ਹੋਰ ਵੀਡੀਓਜ਼ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਸਾਡਾ YouTube channel pastor Deol Khojewala. ਹਰ ਸਮੇਂ ਪਰਮੇਸ਼ਵਰ ਦੇ ਵਚਨ ਦਾ ਆਨੰਦ ਲੈਣ ਦੇ ਲਈ ਫੋਲੋ ਕਰੋ ਸਾਡਾ Facebook page pastor Deol Khojewala Jesus Healing Ministry.
ਸਤਸੰਗ ਦਾ ਸਮਾਂ ਹਰ ਐਤਵਾਰ ਅਤੇ ਹਰ ਵੀਰਵਾਰ ਸਵੇਰੇ 10।